ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਵੀ ਰੈਜ਼ਿਗਨੇਸ਼ਨ ਦਿੱਤਾ ਗਿਆ ਤੇ ਨਾਲ ਹੀ ਜੋ ਕਿਰਪਾਲ ਸਿੰਘ ਬਡੂੰਗਰ ਵੱਲੋਂ ਜੋ ਸੱਤ ਮੈਂਬਰੀ ਕਮੇਟੀ ਦੀ ਅਗਵਾਈ ਕਰ ਰਹੇ ਸਨ, ਮੈਂਬਰ ਸਿੰਘਾਂ ਨੂੰ ਵੀ ਉਹਨਾਂ ਵੱਲੋਂ ਵੀ ਰਿਜ਼ਾਈਨ ਦੇ ਦਿੱਤਾ ਗਿਆ ਹੈ। ਕੀ ਲੱਗਦਾ ਇੰਨਾ ਪ੍ਰੈਸ਼ਰ ਕਿਉਂ ਇਹਨਾਂ ਵਿਦਵਾਨਾਂ ਤੇ ਪਿਆ ਜਾ ਰਿਹਾ ਹੈ?
ਸਿਰਫ ਇੱਕ ਵਿਅਕਤੀ ਨੂੰ ਰਾਜਨੀਤਿਕ ਤੌਰ ਤੇ ਜਿਹੜਾ ਬਿਲਕੁਲ ਮਰ ਚੁੱਕਿਆ ਹੈ, ਉਹਨੂੰ ਜਿਉਂਦਾ ਕਰਨ ਦੇ ਲਈ ਸਾਡੀਆਂ ਸਿੱਖ ਸੰਸਥਾਵਾਂ ਨੂੰ ਪੂਰਨ ਤੌਰ ਤੇ ਢਾਹ ਲਾਈ ਜਾ ਰਹੀ ਹੈ।
ਜੀ, ਜੀ। ਲੇਕਿਨ ਹੁਣ ਇੱਦਾਂ ਦੇ ਕੀ ਕਾਰਨ ਹੋ ਗਏ ਕਿ ਇੱਕ ਪਰਿਵਾਰ ਜਾਂ ਕਹ ਲਓ ਇੱਕ ਬੰਦਾ ਹੀ ਇੰਨਾ ਪਾਵਰਫੁਲ ਹੋ ਗਿਆ ਕਿ ਸਾਰੀ ਕੌਮ ਨੂੰ ਇੱਕ ਪਾਸੇ ਲਾ ਕੇ ਰੱਖਿਆ ਹੋਇਆ ਤੇ ਸਿਰਫ ਉਸ ਤੋਂ ਇੰਨਾ ਡਰ ਕਾਹਦਾ ਹੋਇਆ ਫਿਰ?
ਜਿਹੜੇ ਮੈਂਬਰ ਰਹਿ ਗਏ ਸੱਤ ਮੈਂਬਰੀ ਦੇ, ਉਹ ਕਹਿ ਰਹੇ ਨੇ ਕਿ ਬਾਦਲ ਗਰੁੱਪ ਜਿਹੜਾ ਸਾਨੂੰ ਭਰਤੀ ਨਹੀਂ ਕਰਨ ਦੇ ਰਿਹਾ।
ਜੀ ਜੀ।
ਤਾਂ ਇਹ ਤਾਂ ਹੁਣ ਸਾਰੀ ਜ਼ਿੰਮੇਵਾਰੀ ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਸਾਹਿਬ ਦੇ ਸਿਰ ਆ ਗਈ ਹੈ ਕਿ ਹੁਣ ਇਹ ਉਹਨਾਂ ਨੇ ਪਾਵਰ ਵਿੱਚ ਰਹਿੰਦਿਆਂ, ਜਥੇਦਾਰ ਰਹਿੰਦਿਆਂ ਆਪਣਾ ਕੌਮ ਨੂੰ ਸਾਰੀ ਸਥਿਤੀ ਸਪਸ਼ਟ ਕਰਨ, ਸਾਰਾ ਕੁਝ ਦੱਸਣ।
ਜੀ ਜੀ ਬਿਲਕੁਲ ਠੀਕ ਹੈ
ਇੱਥੋਂ ਇੱਕ ਗੱਲ ਸਾਫ਼ ਹੋ ਗਈ ਹੈ, ਇਹ ਗੱਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸਮਝ ਲੈਣੀ ਚਾਹੀਦੀ ਹੈ ਕਿ ਉਹਦੇ ਨਾਲ ਜਿਹੜੇ ਬੰਦੇ ਹੈਗੇ ਨੇ ਉਹ ਕੋਈ ਬਾਹਲੇ ਪਾਏਦਾਰ ਬੰਦੇ ਨਹੀਂ ਹੈਗੇ।
ਜੀ ਬਿਲਕੁਲ ਠੀਕ ਹੈ
ਉਹ ਉਹ ਸਿਰਫ ਮਸਤੀਆਂ ਕਰਨ ਦੇ ਲਈ, ਐਸ਼ੋ ਆਰਾਮ ਕਰਨ ਦੇ ਲਈ ਆਏ ਹੋਏ ਨੇ।
ਜੀ।
ਉਹਨਾਂ ਦੀਆਂ ਲੱਤਾਂ 'ਚ ਕੋਈ ਦਮ ਨਹੀਂ ਕਿਸੇ ਗੱਲ ਤੇ ਖੜ ਸਕਣ, ਕੋਈ ਸਟੈਂਡ ਲੈ ਸਕਣ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਮਾਹਲ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਅੱਜ ਦੇ ਪ੍ਰੋਗਰਾਮ ਵਿੱਚ ਗੱਲਬਾਤ ਕਰਦੇ ਹਾਂ ਜਿੱਥੇ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਪਹਿਲਾਂ ਉਹਨਾਂ ਦੇ ਅਹੁਦੇ ਤੋਂ ਲਾਹ ਦਿੱਤਾ ਜਾਂਦਾ ਹੈ ਤੇ ਹੁਣ ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਵੀ ਆਪਣਾ ਰੈਜ਼ਿਗਨੇਸ਼ਨ ਦੇ ਦਿੱਤਾ ਹੈ। ਉੱਥੇ ਹੀ ਨਵੀਂ ਡਿਵੈਲਪਮੈਂਟ ਵੀ ਸੱਤ ਮੈਂਬਰੀ ਕਮੇਟੀ ਦੇ ਜੋ ਫਾਰਮਰ ਐਸਜੀਪੀਸੀ ਪ੍ਰਧਾਨ ਸਨ ਕਿਰਪਾਲ ਸਿੰਘ ਬਡੂੰਗਰ ਨੇ ਵੀ ਆਪਣਾ ਰੈਜ਼ਿਗਨੇਸ਼ਨ ਦੇ ਦਿੱਤਾ ਹੈ। ਜਿੱਥੇ ਲੰਬੇ ਸਮੇਂ ਤੋਂ ਇਹ ਇਲਜ਼ਾਮ ਲੱਗਦੇ ਨੇ ਬਾਦਲ ਪਰਿਵਾਰ ਤੇ ਕਿ ਉਹ ਐਸਜੀਪੀਸੀ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਹੁਣ ਜਿਸ ਸਮੇਂ ਸੱਤ ਮੈਂਬਰੀ ਕਮੇਟੀ ਵੀ ਉਹਨਾਂ ਦੇ ਅਗੇਂਸਟ ਇੱਕ ਇਨਕੁਆਇਰੀ ਕਰਦੀ ਕਿ ਉਹਨਾਂ ਵੱਲੋਂ ਭਰਤੀਆਂ ਕੀਤੀਆਂ ਜਾ ਰਹੀਆਂ ਨੇ ਅਕਾਲੀ ਦਲ ਵਿੱਚ, ਜੋ ਕਿ ਅਕਾਲ ਤਖਤ ਸਾਹਿਬ ਤੋਂ ਜੋ ਹੁਕਮਨਾਮੇ ਹੋਏ ਸਨ ਦਸੰਬਰ ਦੋ ਦੇ, ਉਹਨਾਂ ਦੇ ਅਗੇਂਸਟ ਜਾ ਕੇ, ਉਹਨਾਂ ਦੇ ਉਲਟ ਜਾ ਕੇ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਇਸ ਤਰ੍ਹਾਂ ਰੈਜ਼ਿਗਨੇਸ਼ਨ ਹੋਣੇ ਕਿਤੇ ਨਾ ਕਿਤੇ ਬਹੁਤ ਵੱਡਾ ਸਵਾਲੀਆ ਚਿੰਨ੍ਹ ਪੇਸ਼ ਕਰਦਾ ਹੈ। ਤੇ ਕੀ ਕਾਰਨ ਹੋ ਰਹੇ ਨੇ ਕਿ ਇੰਨੀ ਵੱਡੀ ਸਿਰਮੌਰ ਸੰਸਥਾ ਦੇ ਪ੍ਰਧਾਨ ਨੂੰ ਰੈਜ਼ਿਗਨੇਸ਼ਨ ਦੇਣਾ ਪੈ ਰਿਹਾ ਹੈ? ਤੇ ਉਸ ਤੇ ਵਧੇਰੇ ਜਾਣਕਾਰੀ ਲੈਣ ਲਈ ਸਾਡੇ ਨਾਲ ਉੱਘੇ ਸਿੱਖ ਪ੍ਰਚਾਰਕ ਹਰਜਿੰਦਰ ਸਿੰਘ ਮਾਝੀ ਵੀ ਜੁੜੇ ਹੋਏ ਨੇ। ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮਾਝੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਦੇਖਿਆ ਗਿਆ ਕਿ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਵੀ ਰੈਜ਼ਿਗਨੇਸ਼ਨ ਦਿੱਤਾ ਗਿਆ ਤੇ ਨਾਲ ਹੀ ਜੋ ਕਿਰਪਾਲ ਸਿੰਘ ਬਡੂੰਗਰ ਵੱਲੋਂ ਜੋ ਸੱਤ ਮੈਂਬਰੀ ਕਮੇਟੀ ਦੀ ਅਗਵਾਈ ਕਰ ਰਹੇ ਸਨ, ਮੈਂਬਰ ਸਿੰਘਾਂ ਨੂੰ ਵੀ ਉਹਨਾਂ ਵੱਲੋਂ ਵੀ ਰਿਜ਼ਾਈਨ ਦੇ ਦਿੱਤਾ ਗਿਆ ਹੈ। ਕੀ ਲੱਗਦਾ ਇੰਨਾ ਪ੍ਰੈਸ਼ਰ ਕਿਉਂ ਇਹਨਾਂ ਵਿਦਵਾਨਾਂ ਤੇ ਪਿਆ ਜਾ ਰਿਹਾ ਹੈ?
ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਇੱਕ ਪਰਿਵਾਰ ਹੈ ਜਿਸ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਪਾਵਨ ਪਵਿੱਤਰ ਸਾਡੀ ਪਰੰਪਰਾ ਨੂੰ ਆਪਣੇ ਨਿੱਜੀ ਮੁਫਾਦਾਂ ਦੇ ਲਈ ਪਿਛਲੇ ਲੰਬੇ ਸਮੇਂ ਤੋਂ ਵਰਤਿਆ ਤਾਂ ਹੁਣ ਕੀ ਹੋਇਆ, ਦੋ ਦਸੰਬਰ ਨੂੰ ਜਿਸ ਕਿਸਮ ਦੇ ਫੈਸਲੇ ਆਏ ਉਹਦੇ ਨਾਲ ਪੂਰੇ ਸਿੱਖ ਜਗਤ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਸਾਹਿਬਾਨ ਨੇ ਉਹਨਾਂ ਸਾਰਿਆਂ ਦਾ ਬਹੁਤ ਸਤਿਕਾਰ ਬਣਿਆ ਔਰ ਅਕਾਲ ਤਖਤ ਸਾਹਿਬ ਦੀ ਪਰੰਪਰਾ ਜਿਹੜੀ ਬਹਾਲ ਹੋਈ।
ਜੀ ਜੀ, ਜੀ ਜੀ ਬਿਲਕੁਲ।
ਤਾਂ ਹੁਣ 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 ਇਹ ਇਹ ਹੈ ਕਿ ਸਿਰਫ ਇੱਕ ਵਿਅਕਤੀ ਨੂੰ ਰਾਜਨੀਤਿਕ ਤੌਰ ਤੇ ਜਿਹੜਾ ਬਿਲਕੁਲ ਮਰ ਚੁੱਕਿਆ ਹੈ ਉਹਨੂੰ ਜਿਉਂਦਾ ਕਰਨ ਦੇ ਲਈ ਸਾਡੀਆਂ ਸਿੱਖ ਸੰਸਥਾਵਾਂ ਨੂੰ ਪੂਰਨ ਤੌਰ ਤੇ ਢਾਹ ਲਾਈ ਜਾ ਰਹੀ ਹੈ ਤਾਂ ਹੁਣ ਜਿਹੜਾ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਕਮੇਟੀ ਵੱਲੋਂ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇਣਾ ਅਤੇ ਨਾਲ ਹੀ ਸੱਤ ਮੈਂਬਰੀ ਕਮੇਟੀ ਦੇ ਉਹ ਮੁਖੀ ਨੇ ਉਸ ਅਹੁਦੇ ਤੋਂ ਅਸਤੀਫਾ ਦੇਣਾ ਇੱਥੋਂ ਇੱਕ ਗੱਲ ਸਾਫ਼ ਹੋ ਗਈ ਹੈ।
ਜੀ, ਜੀ। ਜੀ ਜੀ,
ਇਹ ਗੱਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸਮਝ ਲੈਣੀ ਚਾਹੀਦੀ ਹੈ ਕਿ ਉਹਦੇ ਨਾਲ ਜਿਹੜੇ ਬੰਦੇ ਹੈਗੇ ਨੇ ਉਹ ਕੋਈ ਬਾਹਲੇ ਪਾਏਦਾਰ ਬੰਦੇ ਨਹੀਂ ਹੈਗੇ।
ਜੀ ਬਿਲਕੁਲ ਠੀਕ ਹੈ।
ਉਹ ਉਹ ਸਿਰਫ ਮਸਤੀਆਂ ਕਰਨ ਦੇ ਲਈ, ਐਸ਼ੋ ਆਰਾਮ ਕਰਨ ਦੇ ਲਈ ਆਏ ਹੋਏ ਨੇ ਉਹਨਾਂ ਦੀਆਂ ਲੱਤਾਂ 'ਚ ਕੋਈ ਦਮ ਨਹੀਂ ਕਿਸੇ ਗੱਲ ਤੇ ਖੜ ਸਕਣ, ਕੋਈ ਸਟੈਂਡ ਲੈ ਸਕਣ ਹੁਣ ਜਦੋਂ ਅੱਜ ਲੋੜ ਹੈਗੀ ਹੈ ਐਸਜੀਪੀਸੀ ਨੂੰ ਸੋਹਣੇ ਫੈਸਲੇ ਲੈਣ ਦੀ ਸੱਤ ਮੈਂਬਰੀ ਕਮੇਟੀ ਨੂੰ ਫੈਸਲੇ ਲੈਣ ਦੀ, ਤਾਂ ਉਸ ਮੌਕੇ ਬੁਜ਼ਦਿਲਾਂ ਵਾਂਗ ਭੱਜ ਜਾਣਾ ਅਸਤੀਫਾ ਦੇ ਕੇ ਹਰਜਿੰਦਰ ਸਿੰਘ ਧਾਮੀ ਵੱਲੋਂ, ਇਹ ਠੀਕ ਹੈ ਕਿ ਉਹ ਇਮਾਨਦਾਰ ਮੰਨੇ ਜਾਂਦੇ ਨੇ, ਸ਼ਰੀਫ ਆਦਮੀ ਮੰਨੇ ਜਾਂਦੇ ਨੇ ਪਰ ਜਿਹੜੀ ਸਿੱਖਾਂ ਦੇ ਵਿੱਚ ਇੱਕ ਜ਼ੁਰਤ, ਇੱਕ ਦਲੇਰੀ ਇੱਕ ਹੋਣੀ ਚਾਹੀਦੀ ਹੈ ਉਹ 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 ਬਿਲਕੁਲ ਗਾਇਬ ਹੈ ਤੇ ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਨੇ।
ਜੀ। ਜੀ। ਜੀ, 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 ਜੀ,
ਮੈਂ ਸਮਝਦਾ ਕਿ ਉਹ ਇੱਕ ਕਿਸਮ ਦਾ ਗੁਰੂ ਖਾਲਸਾ ਪੰਥ ਵੱਲੋਂ ਲੱਗੀਆਂ ਜ਼ਿੰਮੇਵਾਰੀਆਂ ਨੂੰ ਬੇਦਾਵਾ ਦੇ ਰਹੇ ਨੇ ਤਾਂ ਉਸ ਤੋਂ ਬਾਅਦ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਹੁਣ ਸੱਤ ਮੈਂਬਰੀ ਦੇ ਵਿੱਚੋਂ ਬਡੂੰਗਰ ਸਾਹਿਬ ਅਸਤੀਫਾ ਦੇ ਰਹੇ ਨੇ, ਮਤਲਬ ਇਹ ਜ਼ੁਰਤ ਤੋਂ ਕੰਮ ਕਦੋਂ ਲੈਣਗੇ?
ਜੀ ਜੀ ਜੀ।
ਇੱਕ ਸੁਖਬੀਰ ਬਾਦਲ ਏਡਾ ਵੱਡਾ ਬੰਦਾ ਹੋ ਗਿਆ ਕਿ ਉਹਨਾਂ ਖਿਲਾਫ ਇਹ ਦੋ ਸ਼ਬਦ ਨਹੀਂ ਕਹਿ ਸਕਦੇ, ਕੋਈ ਐਕਸ਼ਨ ਨਹੀਂ ਲੈ ਸਕਦੇ। ਤਾਂ ਇਹ ਇਹ ਮਤਲਬ ਕਹਿ ਲੋ ਕਿ ਫਿਰ ਗੁਰੂ ਦੀ ਥਾਂ ਤੇ ਕਿਸੇ ਬੰਦੇ ਦੇ ਸਿੱਖ ਬਣੇ ਹੋਏ ਨੇ, ਇਸ ਕਰਕੇ ਆਪਣੀਆਂ ਜ਼ਿੰਮੇਵਾਰੀਆਂ ਤੋਂ ਭਗੌੜੇ ਹੋ ਰਹੇ ਨੇ ਔਰ ਦੂਜਾ ਜਿਹੜਾ ਤੁਸੀਂ ਜ਼ਿਕਰ ਕੀਤਾ ਕਿ ਪੰਜ ਜਿਹੜੇ ਮੈਂਬਰ ਰਹਿ ਗਏ ਸੱਤ ਮੈਂਬਰੀ ਦੇ, ਉਹ ਕਹਿ ਰਹੇ ਨੇ ਕਿ ਬਾਦਲ ਗਰੁੱਪ ਜਿਹੜਾ ਸਾਨੂੰ ਭਰਤੀ ਨਹੀਂ ਕਰਨ ਦੇ ਰਿਹਾ ਤਾਂ ਇਹ ਤਾਂ ਹੁਣ ਸਾਰੀ ਜ਼ਿੰਮੇਵਾਰੀ ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਸਾਹਿਬ ਦੇ ਸਿਰ ਆ ਗਈ ਹੈ ਕਿ ਹੁਣ ਇਹ ਉਹਨਾਂ ਨੇ ਪਾਵਰ ਵਿੱਚ ਰਹਿੰਦਿਆਂ, ਜਥੇਦਾਰ ਰਹਿੰਦਿਆਂ ਆਪਣਾ ਕੌਮ ਨੂੰ ਸਾਰੀ ਸਥਿਤੀ ਸਪਸ਼ਟ ਕਰਨ, ਸਾਰਾ ਕੁਝ ਦੱਸਣ।
ਜੀ। ਜੀ, ਜੀ ਬਿਲਕੁਲ ਠੀਕ ਹੈ,
ਹੁੰਦਾ ਇਹ ਹੈ ਭਾਈ ਸਾਹਿਬ ਕਿ ਜਿਹੜੇ ਜਥੇਦਾਰ ਹੁੰਦੇ ਨੇ, ਜਦੋਂ ਇਹਨਾਂ ਨੂੰ ਲਾਹ ਦਿੱਤਾ ਜਾਂਦਾ ਹੈ ਅਸਤੀਫਿਆਂ ਤੋਂ ਬਾਅਦ ਇਹਨਾਂ ਦੀਆਂ ਜ਼ਮੀਰਾਂ ਜਾਗਦੀਆਂ ਨੇ ਤੇ ਫਿਰ ਇੰਟਰਵਿਊਆਂ ਆਉਂਦੀਆਂ ਨੇ ਇਹ ਆਮ ਦੌਰ ਚੱਲਦਾ ਹੈ।
ਜੀ, ਬਿਲਕੁਲ।
ਤੇ ਮੈਂ ਤਾਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਆਪਣੀ ਜ਼ਮੀਰ ਨੂੰ ਅਹੁਦੇ ਤੇ ਰਹਿੰਦਿਆਂ ਤੁਸੀਂ ਜਗਾਓ ਤੇ ਆਪਣੀ ਸਥਿਤੀ ਸਪਸ਼ਟ ਕਰੋ ਭਾਵੇਂ ਪੂਰੀ ਕੌਮ ਦੇ ਨੁਮਾਇੰਦਾ ਜਥੇਬੰਦੀਆਂ ਨੂੰ ਸੱਦੋ।
ਜੀ,
ਅੱਜ ਜਿਸ ਕਿਸਮ ਦੀ ਹਾਲਤ ਬਣੀ ਹੋਈ ਹੈ ਪੋਲਿਟਿਕਸ ਦੀ, ਸਿੱਖ ਰਾਜਨੀਤੀ ਦੀ, ਇਹਦੇ ਤੇ ਡਿਬੇਟ ਕਰੋ, ਵਿਚਾਰਾਂ ਕਰੋ, ਔਰ ਜਿਹੜੇ ਅਮਰਵੇਲ ਵਾਂਗੂ ਸਾਡੀਆਂ ਸਿੱਖ ਸੰਸਥਾਵਾਂ ਦੇ ਉੱਤੇ ਛਾਹ ਕੇ ਉਹਨਾਂ ਨੂੰ ਢਾਹ ਲਾ ਰਹੇ ਨੇ ਲਗਾਤਾਰ, ਉਹਨਾਂ ਨੂੰ ਹੁਣ ਉਹਨਾਂ ਨੂੰ ਜਿਹੜਾ ਹੈਗਾ ਇਹਦੇ ਚੋਂ ਬਾਹਰ ਕੱਢਣ ਦਾ ਸਮਾਂ ਹੈਗਾ।
ਜੀ ਬਿਲਕੁਲ ਠੀਕ।
ਇਹਦੇ ਲਈ ਸਾਰਿਆਂ ਨੂੰ ਤਤਪਰ ਹੋਣਾ ਚਾਹੀਦਾ ਜੀ।
ਬਿਲਕੁਲ, ਕਿਉਂਕਿ ਭਾਈ ਸਾਹਿਬ ਆਪਾਂ ਦੇਖਦੇ ਹਾਂ ਜਦੋਂ ਦਸੰਬਰ ਦੋ ਨੂੰ ਹੁਕਮਨਾਮੇ ਹੁੰਦੇ ਨੇ, ਸੁਖਬੀਰ ਸਿੰਘ ਬਾਦਲ ਵੱਲੋਂ ਵੀ ਜਾਂ ਅਕਾਲੀ ਦਲ ਦੇ ਹੋਰ ਲੀਡਰਾਂ ਵੱਲੋਂ ਵੀ ਆਪਣੇ ਗੁਨਾਹ ਕਬੂਲ ਕਰ ਲਏ ਜਾਂਦੇ ਨੇ। ਉਹ ਮੰਨਦੇ ਨੇ ਕਿ ਜੋ ਬੇਅਦਬੀਆਂ ਹੋਈਆਂ ਨੇ ਜਾਂ ਹੋਰ ਵੀ ਕਈ ਜੋ ਇਨਸੀਡੈਂਟ ਪਿਛਲੇ ਉਹਨਾਂ ਦੀ ਸਰਕਾਰਾਂ ਰਹਿੰਦੇ ਵੱਲੋਂ ਹੋਏ, ਉਹਨਾਂ ਨੇ ਕਰਵਾਏ ਸਨ ਤੇ ਉਹਨਾਂ ਵੱਲੋਂ ਮਾਫੀ ਵੀ ਮੰਗੀ ਗਈ ਹੈ। ਲੇਕਿਨ ਆਪਾਂ ਦੇਖਦੇ ਹਾਂ ਉਸ ਤੋਂ ਬਾਅਦ ਵੀ ਹੁਣ ਲਗਾਤਾਰ ਕਈ ਟਾਈਮ ਹੋ ਗਿਆ, ਕਈ ਮਹੀਨੇ ਨਿਕਲ ਚੁੱਕੇ ਨੇ, ਨਾ ਉਹ ਜੋ ਹੁਕਮਨਾਮੇ ਹੋਏ ਉਹਨਾਂ ਦੀ ਪਾਲਣਾ ਕਰ ਰਹੇ ਨੇ। ਤੇ ਦੂਜੇ ਪਾਸੇ ਹੀ ਜੇ ਆਪਾਂ ਦੇਖਦੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾ ਵੱਲ ਜ਼ਰੂਰ ਸਟੇਟਮੈਂਟ ਆਉਂਦੀ ਹੈ, ਉਹ ਕਈ ਵਾਰ ਇਹ ਕੰਡੈਮ ਕਰਦੇ ਨੇ ਕਿ ਉਹਨਾਂ ਨੂੰ ਹੁਕਮਨਾਮੇ ਮੰਨਣੇ ਚਾਹੀਦੇ ਨੇ, ਲੇਕਿਨ ਉਹ ਸਰਮੋਰ ਸੰਸਥਾ ਨੇ, ਉਹ ਕੋਈ ਵੀ ਹੁਕਮ ਲੈ ਸਕਦੇ, ਸਾਰੇ ਸਿੱਖ ਜਗਤ ਨੂੰ, ਸਿੱਖ ਕੌਮ ਨੂੰ ਕਬੂਲ ਹੁੰਦਾ ਹੈ, ਲੇਕਿਨ ਉਹ ਕਿਉਂ ਕੋਈ ਨਹੀਂ ਸਖਤ ਫੈਸਲਾ ਲੈ ਰਹੇ?
ਹੁਣ ਹੁਣ ਜਿਹੜੇ ਗਿਆਨੀ ਰਘਬੀਰ ਸਿੰਘ ਜੀ ਦੇ ਬਿਆਨ ਆ ਰਹੇ ਨੇ, ਜਿਹਦੇ ਚੋਂ ਕਹਿ ਰਹੇ ਨੇ ਕਿ ਮੈਨੂੰ ਦੁੱਖ ਜ਼ਾਹਰ ਹੋ ਰਿਹਾ ਹੈ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਨੂੰ ਕੱਢਿਆ ਗਿਆ, ਇਹ ਬਿਲਕੁਲ ਉਸ ਲੈਵਲ ਦੇ ਹੁਕਮਨਾਮੇ ਨੇ ਜਿਵੇਂ ਮੇਰੇ ਵਰਗੇ ਨਾਰਮਲ ਬੰਦੇ ਇੱਕ ਸਿੱਖ ਜਥੇਬੰਦੀ ਨਾਲ ਸੰਬੰਧਿਤ ਹੋਣ ਕਰਕੇ ਇਸ ਕਿਸਮ ਦੇ ਬਿਆਨ ਦੇਣ ਜੋਗੇ ਹੁੰਦੇ ਆ ਅਸੀਂ, ਕਿਉਂਕਿ ਸਾਡੇ ਕੋਲ ਕੋਈ ਪਾਵਰ ਨਹੀਂ ਹੁੰਦੀ, ਅਸੀਂ ਆਪਣੇ ਵਿਚਾਰਾਂ ਦਾ ਪ੍ਰਗਟਾਵਾ ਕਰ ਦਿੰਦੇ ਆ ਕਿ ਇੱਥੇ ਸਾਨੂੰ ਦੁੱਖ ਲੱਗਿਆ, ਆਹ ਠੀਕ ਹੈ, ਆਹ ਫੈਸਲੇ ਦਾ ਸਵਾਗਤ ਹੈ ਤਾਂ ਇੱਕ ਜਥੇਦਾਰ ਹੈ ਜਿਹੜਾ ਅਕਾਲ ਤਖਤ ਸਾਹਿਬ ਦਾ ਉਹ ਵੀ ਮੇਰੇ ਵਰਗੇ ਬੰਦਿਆਂ ਵਾਂਗੂ ਇੱਕ ਨਾਰਮਲ ਦੁੱਖ ਜ਼ਾਹਰ ਕਰਕੇ ਸਾਰੇ ਇਹ ਤਾਂ ਆਪਣੀ ਜ਼ਿੰਮੇਵਾਰੀ ਤੋਂ ਭੱਜਣ ਵਾਲੀ ਗੱਲ ਹੈਗੀ ਆ।
ਜੀ, ਜੀ, ਜੀ। ਜੀ, ਜੀ,
ਉਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ ਕਿ ਦੁੱਖ ਜ਼ਾਹਰ ਹੋ ਰਿਹਾ ਜਾਂ ਇਹ ਹੋ ਰਿਹਾ।
ਜੀ,
ਉਹ ਆਪਣਾ ਹੌਸਲੇ ਨਾਲ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਪੰਥ ਨੂੰ ਸਮਰਪਿਤ ਹੋ ਕੇ ਫੈਸਲੇ ਲੈਣ।
ਜੀ।
ਔਰ ਦੂਜਾ ਮੈਂ ਨਾਲ ਹੀ ਜਿਹੜੇ ਪ੍ਰਧਾਨ ਸਾਹਿਬ ਨੇ ਧਾਮੀ ਜੀ, ਜਿਹੜੇ ਕਹਿ ਰਹੇ ਨੇ ਕਿ ਜਿਹੜਾ ਜਥੇਦਾਰ ਨੇ ਸੋਸ਼ਲ ਮੀਡੀਆ ਦੇ ਉੱਤੇ ਪਾਇਆ ਲਿਖ ਕੇ, ਉੱਥੋਂ ਮੈਨੂੰ ਮਤਲਬ ਠੇਸ ਪਹੁੰਚ ਗਈ ਮਨ ਨੂੰ ਤੇ ਮੈਨੂੰ ਲੱਗਿਆ ਕਿ ਗਲਤ ਹੋ ਰਿਹਾ ਹੈ।
ਜੀ, ਠੀਕ ਹੈ ਜੀ।
ਇਹ ਜਿਹੜਾ ਸੋਸ਼ਲ ਮੀਡੀਆ ਤੇ ਜਥੇਦਾਰ ਨੇ ਪਾਇਆ ਗਿਆਨੀ ਰਘਵੀਰ ਸਿੰਘ ਨੇ ਕਿ ਹਰਪ੍ਰੀਤ ਸਿੰਘ ਦੇ ਖਿਲਾਫ ਗਲਤ ਕਾਰਵਾਈ ਹੋਈ ਆ ਤਾਂ ਇਹ ਕਾਰਵਾਈ ਤਾਂ ਸਾਰੀ ਹਰਜਿੰਦਰ ਸਿੰਘ ਧਾਮੀ ਦੀ ਸਰਪ੍ਰਸਤੀ ਹੇਠ ਹੋਈ ਆ ਹੁਣ ਸਿਰਫ ਉਹ ਕਹਿੰਦੇ ਕਿ ਮੈਨੂੰ ਜਥੇਦਾਰ ਦੇ ਲਿਖੇ ਹੋਏ ਬੋਲਾਂ ਕਰਕੇ ਮੈਨੂੰ ਮਹਿਸੂਸ ਹੋ ਗਿਆ।
ਜੀ। ਜੀ, ਜੀ। ਠੀਕ ਹੈ ਜੀ।
ਉਹ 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 ਸਾਰਾ ਗਲਤ ਕੰਮ ਜਿੰਨਾ ਕੀਤਾ ਤੁਸੀਂ, ਗਿਆਨੀ ਹਰਪ੍ਰੀਤ ਸਿੰਘ ਨਾਲ ਹਜ਼ਾਰਾਂ ਮਤਭੇਦ ਹੋ ਸਕਦੇ ਨੇ ਪਰ ਜਿਸ ਤਰੀਕੇ ਨਾਲ ਉਹਨੂੰ ਤੁਸੀਂ ਬਿਨਾਂ ਕਿਸੇ ਮੇਨ ਲੌਜਿਕ ਦੇ ਬਰਖਾਸਤ ਕਰਤਾ, ਇਹ ਤਾਂ ਫਿਰ ਉਹ ਹੋ ਗਿਆ ਨਾ ਕਿ ਜਿਹੜਾ ਇਹਨਾਂ ਦਾ ਜੈਸਮੈਨ ਮੈਨ ਬਣ ਕੇ ਰਹੂਗਾ ਸੁਖਬੀਰ ਸਿੰਘ ਬਾਦਲ ਹੋਰਾਂ ਦਾ, ਉਹ ਜਥੇਦਾਰ ਰਹੂਗਾ, ਬਾਕੀ ਇਹਨੂੰ ਬਾਹਰ ਮਾਰਨਗੇ ਕੱਢ ਕੇ।
ਜੀ, ਜੀ ਜੀ,
ਇੱਥੋਂ ਤੁਸੀਂ ਇਹ ਅੰਦਾਜ਼ਾ ਲਾਓ ਕਿ ਅੱਜ ਜਦੋਂ ਇਹ ਸਿਆਸਤ ਵਿੱਚ ਜ਼ੀਰੋ ਹੋ ਚੁੱਕੇ ਨੇ, ਉਸ ਮੌਕੇ ਇੰਨੀ ਧੌਂਸ ਜਮਾਉਂਦੇ ਨੇ, ਤਾਂ ਜਦੋਂ ਇਹ ਪਾਵਰ ਵਿੱਚ ਹੁੰਦੇ ਹੋਣਗੇ ਉਦੋਂ ਇਹ ਜਥੇਦਾਰਾਂ ਦਾ ਹਸ਼ਰ ਕੀ ਕਰਦੇ ਹੋਣੇ ਅੰਦਰੋਂ ਅੰਦਰੀ।
ਜੀ ਜੀ, ਬਿਲਕੁਲ ਠੀਕ ਹੈ।
ਅੱਜ ਉਹਨਾਂ ਸਾਰੇ ਬੰਦਿਆਂ ਦੀ ਗੱਲ ਦੇ ਉੱਤੇ ਮੋਹਰ ਲੱਗ ਰਹੀ ਹੈ ਜਿਹੜੇ ਬੰਦੇ ਕਹਿੰਦੇ ਰਹੇ ਨੇ ਲੰਬੇ ਸਮੇਂ ਤੋਂ ਕਿ ਇਹ ਤਾਂ ਬਾਦਲ ਪਰਿਵਾਰ ਦੇ ਗੁਲਾਮ ਨੇ ਤਾਂ ਅੱਜ ਮਤਲਬ ਜਥੇਦਾਰਾਂ ਨੂੰ ਜਥੇਦਾਰ ਵਾਲਾ ਸਟੈਂਡ ਲੈਣਾ ਚਾਹੀਦਾ।
ਜੀ।
ਤੁਸੀਂ ਵੇਖੋ, ਜੇ ਗਿਆਨੀ ਹਰਪ੍ਰੀਤ ਸਿੰਘ ਨੇ ਸਟੈਂਡ ਲਿਆ ਤਾਂ ਪੰਥ ਦੁਨੀਆ ਭਰ ਵਿੱਚ ਵਸਦੇ ਹੋਏ ਸਿੱਖ ਜਿਹੜੇ ਨੇ ਉਹਦੇ ਨਾਲ ਵੀ ਖੜੇ ਹੋ ਗਏ ਪੰਥ ਦੀ ਇੱਜ਼ਤ ਕਮਾਉਣੀ, ਗੁਰੂ ਸਾਹਿਬ ਦੀਆਂ ਖੁਸ਼ੀਆਂ ਲੈਣੀਆਂ, ਇਹ ਵੱਡੀ ਗੱਲ ਹੁੰਦੀ ਹੈ।
ਜੀ, ਜੀ।
ਇਹ ਅਹੁਦੇ ਤਾਂ ਆਉਂਦੇ ਜਾਂਦੇ ਰਹਿੰਦੇ ਆ।
ਬਿਲਕੁਲ ਠੀਕ ਹੈ।
ਤਾਂ ਮਤਲਬ ਇਹਨਾਂ ਨੂੰ ਇਹ ਕੰਮ ਕਰਨੇ ਚਾਹੀਦੇ ਨੇ। ਇਹ ਸਾਰਾ ਸਾਰਾ ਇਹ ਜਿਹੜਾ ਖਰਾਬ ਕਰ ਰਹੇ ਨੇ ਮਾਹੌਲ ਤੇ ਪੂਰੀ ਕੌਮ ਦੀ ਮਤਲਬ ਕਹਿ ਲਓ ਇਨਸਲਟ ਕਰਵਾ ਰਹੇ ਨੇ ਇਹ ਚੰਦ ਬੰਦੇ ਨੇ, ਇਹਨਾਂ ਨੂੰ ਪਾਸੇ ਹੋ ਜਾਣਾ ਚਾਹੀਦਾ ਸਭ ਕੁਝ ਛੱਡ ਕੇ।
ਕਿਉਂਕਿ ਭਾਈ ਸਾਹਿਬ ਆਪ ਦੇਖਦੇ ਆ ਅਕਾਲ ਤਖਤ ਸਾਹਿਬ ਜਾਂ ਐਸਜੀਪੀਸੀ ਸਾਰੀ ਸਰਮੌਰ ਸੰਸਥਾ ਹੈ, ਸਾਰੀ ਸਿੱਖ ਕੌਮ ਉਹਨਾਂ ਦੇ ਨਾਲ ਖੜਦੀ ਆ, ਜੋ ਉੱਥੋਂ ਹੁਕਮਨਾਮੇ ਹੁੰਦੇ ਨੇ ਉਹਨਾਂ ਦੀ ਪਾਲਣਾ ਕੀਤੀ ਇਨ ਬਿਨ ਕੀਤੀ ਜਾਂਦੀ ਹੈ। ਤੇ ਲੇਕਿਨ ਹੁਣ ਇੱਦਾਂ ਦੇ ਕੀ ਕਾਰਨ ਹੋ ਗਏ ਕਿ ਇੱਕ ਪਰਿਵਾਰ ਜਾਂ ਕਹ ਲਓ ਇੱਕ ਬੰਦਾ ਹੀ ਇੰਨਾ ਪਾਵਰਫੁਲ ਹੋ ਗਿਆ ਕਿ ਸਾਰੀ ਕੌਮ ਨੂੰ ਇੱਕ ਪਾਸੇ ਲਾ ਕੇ ਰੱਖਿਆ ਹੋਇਆ, ਤੇ ਸਿਰਫ ਉਸ ਤੋਂ ਇੰਨਾ ਡਰ ਕਾਹਦਾ ਹੋਇਆ ਫਿਰ?
ਬਿਲਕੁਲ, ਮੈਂ ਇੱਕ ਤਾਂ ਇਹ ਬੇਨਤੀ ਕਰੂੰਗਾ, ਦੇਖੋ ਜਿਹੜੀ ਕੌਮ ਹੈ, ਸਿੱਖ ਕੌਮ ਹੈ, ਉਹ ਬਹੁਤ ਵੱਡੀ ਹੈ, ਉਹਦਾ ਜਿਹੜਾ ਦਾਇਰਾ ਹੈ ਬਹੁਤ ਵਿਸ਼ਾਲ ਹੈ ਪੂਰੇ ਵਿਸ਼ਵ ਦੇ ਕੋਨੇ-ਕੋਨੇ ਵਿੱਚ ਸਿੱਖ ਵਸਦੇ ਨੇ ਔਰ ਉਹ ਵੀ ਸਾਡੀ ਕੌਮ ਦਾ ਹਿੱਸਾ ਨੇ ਜਿਹੜੇ ਬੰਦੇ ਰਾਜਨੀਤਿਕ ਸਰਗਰਮੀਆਂ ਦੇ ਵਿੱਚ ਹਿੱਸਾ ਨਹੀਂ ਲੈਂਦੇ।
ਜੀ।
ਪਹਿਲਾਂ ਤਾਂ ਇੱਕ ਸਭ ਤੋਂ ਵੱਡੀ ਗਲਤੀ ਇਹ ਹੋਈ ਹੈ ਕਿ ਪੰਜਾਬ ਦੀ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿਹੜੀ ਹੁਣ ਪੰਥਕ ਨਹੀਂ ਬਲਕਿ ਉਹ ਖੁਦ ਕਰਦੇ ਹੈ ਦਾਅਵਾ ਕਿ ਅਸੀਂ ਪੰਜਾਬੀ ਪਾਰਟੀ ਹਾਂ।
ਬਿਲਕੁਲ ਠੀਕ ਹੈ ਜੀ।
ਇੱਕ ਪੰਜਾਬੀ ਪਾਰਟੀ ਦੇ ਆਪਸੀ ਕਾਟੋ ਕਲੇਸ਼ ਨੂੰ, ਇੱਕ ਪੰਜਾਬੀ ਪਾਰਟੀ ਦੇ ਦੋ ਧੜਿਆਂ ਨੂੰ ਪੂਰੇ ਪੰਥ ਦੀ ਲੜਾਈ ਬਣਾ ਕੇ ਜਿਹੜਾ ਪੇਸ਼ ਕੀਤਾ ਗਿਆ, ਉਹਦੇ ਵਿੱਚ ਜਥੇਦਾਰਾਂ ਦਾ ਬਹੁਤ ਵੱਡਾ ਰੋਲ ਰਿਹਾ, ਜਿਹੜਾ ਕਿ ਨੈਗੇਟਿਵ ਰੋਲ ਹੈ।
ਜੀ, ਜੀ,
ਜਦੋਂ ਕਿ ਇਹ ਪੂਰੇ ਪੰਥਕ ਲੜਾਈ ਨਹੀਂ ਹੈ।
ਜੀ।
ਪੰਥ ਦੇ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਨੇ, ਸੰਪਰਦਾਵਾਂ ਨੇ, ਗੈਰ ਰਾਜਨੀਤਿਕ ਵੀ ਨੇ, ਸੰਥਿਆ ਕਰਾਉਣ ਵਾਲੇ ਨੇ, ਗੱਤਕਿਆਂ ਵਾਲੇ ਨੇ, ਹੋਰ ਬਹੁਤ ਨੇ।
ਬਿਲਕੁਲ ਠੀਕ ਹੈ।
ਤਾਂ ਇਸ ਕਰਕੇ ਇਹ ਇੱਕ ਰਾਜਨੀਤਿਕ ਪਾਰਟੀ ਦੀ ਲੜਾਈ ਹੈ ਉਹਦੇ ਵਿੱਚ, ਉਸ ਲੜਾਈ ਦੇ ਵਿੱਚ ਇੱਕ ਬੰਦੇ ਨੂੰ ਜੇਤੂ ਬਣਾਉਣ ਵਾਸਤੇ ਸੁਖਬੀਰ ਸਿੰਘ ਬਾਦਲ ਨੂੰ ਇਹ ਜਿਹੜਾ ਹੈਗਾ ਸਾਡੀਆਂ ਸੰਸਥਾਵਾਂ ਨੂੰ ਢਾਹ ਲੱਗ ਰਹੀ ਹੈ ਕਿ ਕਦੇ ਸ਼੍ਰੋਮਣੀ ਕਮੇਟੀ ਪ੍ਰਧਾਨ ਅਸਤੀਫਾ ਦੇ ਦਿੰਦਾ ਹੈ ਜ਼ਿੰਮੇਵਾਰੀ ਤੋਂ ਭੱਜਦਾ ਹੈ ਜਾਂ ਦੂਜੇ ਭੱਜ ਰਹੇ ਹੈ ਲਗਾਤਾਰ।
ਜੀ। ਜੀ ਜੀ ਜੀ, ਜੀ।
ਤਾਂ ਇਹ ਮਤਲਬ ਵੈਸੇ ਹੀ ਐਸਜੀਪੀਸੀ ਚੋਣ ਹੋ ਜਾਣ ਤੋਂ ਵੈਸੇ ਹੀ ਭਜਾ ਦੇਣਾ ਇਹਨਾਂ ਨੂੰ ਸੰਗਤ ਨੇ। ਮਤਲਬ ਇਹ ਤਾਂ ਇਹ ਜਿਹੜਾ ਹੈਗਾ ਕਰ ਰਹੇ ਨੇ ਸਾਰਾ, ਕਿਉਂਕਿ ਗੁਰਬਾਣੀ ਦਾ ਇੱਕ ਫੈਸਲਾ ਹੈ, ਕੂੜ ਨਿਖੋਟੇ ਨਾਨਕਾ ਓੜਕ ਸੱਚ ਰਹੀ। ਇਹਨਾਂ ਦੇ ਪਾਪਾਂ ਦਾ ਘੜਾ ਭਾਵੇਂ ਭਰ ਚੁੱਕਿਆ, ਪਰ ਇਹਨਾਂ ਨੂੰ ਸਮਝ ਨਹੀਂ ਆ ਰਹੀ। ਇਹ ਬਿਲਕੁਲ ਉਸੇ ਲੀਹ ਤੇ ਚੱਲ ਰਹੇ ਨੇ ਜਿਹੜੀ ਲੀਹ ਤੇ ਇਹਨਾਂ ਨੇ ਬਿਨਾਂ ਮੰਗਿਆਂ ਸੌਦਾ ਸਾਹਿਬ ਨੂੰ ਮਾਫੀ ਦਵਾਈ ਸੀਗੀ।
ਜੀ।
ਇਹ ਇੱਕ ਵਾਰ ਨਹੀਂ, ਇਹ ਜੁੰਡਲੀ ਜਿਹੜੀ ਹੈਗੀ ਹੈ ਇਹਨਾਂ ਦੇ ਸੁਖਬੀਰ ਸਿੰਘ ਬਾਦਲ ਦੇ ਪਿਤਾ ਜੀ ਪ੍ਰਕਾਸ਼ ਸਿੰਘ ਬਾਦਲ ਬਹੁਤ ਵਾਰ ਅਕਾਲ ਤਖਤ ਸਾਹਿਬ ਦੀ ਜਿਹੜੇ ਹੁਕਮਨਾਮਿਆਂ ਤੋਂ ਬਾਗੀ ਹੋਏ ਨੇ।
ਜੀ
ਮੇਰੇ ਕੋਲ ਉਹਦੀ ਪੂਰੀ ਡਿਟੇਲ ਪਈ ਹੈ।
ਠੀਕ ਹੈ ਜੀ।
ਤਾਂ ਮੈਂ ਇਹੀ ਬੇਨਤੀ ਕਰਦਾ ਸਾਰੀ ਸੰਗਤ ਨੂੰ ਤੁਹਾਡੇ ਮਾਧਿਅਮ ਰਾਹੀਂ ਕਿ ਇਹਨਾਂ ਜਿਹੜੇ ਇਹ ਜਿਸ ਕਿਸਮ ਦੀਆਂ ਚਾਲਬਾਜ਼ੀਆਂ ਕਰ ਰਹੇ ਨੇ ਹੁਣ ਕੋਈ ਓਹਲਾ ਨਹੀਂ ਰਹਿ ਗਿਆ, ਕੋਈ ਭੁਲੇਖਾ ਨਹੀਂ ਰਹਿ ਗਿਆ, ਇਹ ਤਾਂ ਸਾਫ਼ ਹੋ ਗਿਆ।
ਜੀ ਜੀ,
ਹੁਣ ਇੱਕ ਖੇਤਰੀ ਪਾਰਟੀ ਜਿਹੜੀ ਪੰਜਾਬ ਨੂੰ ਚਾਹੀਦੀ ਹੈ ਜਿਹਦੇ ਵਿੱਚ ਪੰਚ ਪ੍ਰਧਾਨੀ ਸਿਸਟਮ ਹੋਣਾ ਚਾਹੀਦਾ ਜਿਹੜਾ ਸਾਨੂੰ ਗੁਰੂ ਸਾਹਿਬ ਨੇ ਦਿੱਤਾ, ਕੋਈ ਇੱਕ ਆਦਮੀ ਨਹੀਂ, ਪੰਚ ਪ੍ਰਧਾਨੀ ਸਿਸਟਮ ਹੇਠਾਂ ਤੋਂ ਸ਼ੁਰੂ ਹੋਵੇ, ਬਲਾਕਾਂ ਦੇ ਵਿੱਚ ਬਲਾਕ ਪ੍ਰਧਾਨ ਚੁਣੇ ਜਾਣ, ਫਿਰ ਜ਼ਿਲ੍ਹਿਆਂ ਦੇ ਵਿੱਚੋਂ ਬੰਦੇ ਚੁਣੇ ਜਾਣ, ਫਿਰ ਪੰਜਾਬ ਲੈਵਲ ਤੇ ਗੱਲ ਹੋ।
ਜੀ, ਜੀ,
ਇਸ ਤਰੀਕੇ ਦਾ ਸਾਨੂੰ ਸਾਰਾ ਜਿਹੜਾ ਹੈਗਾ ਪੋਲੀਟੀਕਲ ਸੂਝ ਰੱਖਣ ਵਾਲੇ ਬੰਦੇ, ਉਹਨਾਂ ਨੂੰ ਜ਼ਰੂਰਤ ਕਰਨੀ ਚਾਹੀਦੀ ਹੈ। ਔਰ ਇਹ ਜਿਹੜਾ ਤਮਾਸ਼ਾ ਬਣਾਇਆ ਹੋਇਆ ਇਹਨਾਂ ਨੇ, ਇਹ ਤਮਾਸ਼ਾ ਬਹੁਤ ਛੇਤੀ ਬੰਦ ਹੋਣਾ ਚਾਹੀਦਾ।
ਬਿਲਕੁਲ ਠੀਕ ਹੈ ਭਾਈ ਸਾਹਿਬ, ਲੇਕਿਨ ਆਪਾਂ ਗੱਲ ਕਰਦੇ ਹਾਂ ਜਿਹੜੀ ਕਮੇਟੀ ਦੀ ਹੀ ਸੱਤ ਮੈਂਬਰੀ ਕਮੇਟੀ ਸੀਗੀ ਤਾਂ ਦੋ ਤਾਂ ਮੈਂਬਰ ਰਿਜ਼ਾਈਨ ਕਰ ਗਏ ਨੇ, ਤੇ ਅੱਜ ਪੰਜ ਮੈਂਬਰੀ ਕਮੇਟੀ ਦੀ ਵੀ ਮੀਟਿੰਗ ਹੋਈ ਹੈ। ਉਹਨਾਂ ਨੇ ਜੋ ਰਿਪੋਰਟ ਹੈ ਉਹ ਜਥੇਦਾਰ ਸਾਹਿਬ ਨੂੰ ਭੇਜ ਦਿੱਤੀ ਹੈ, ਤੇ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਜੋ ਵੀ ਸਾਡੇ ਵੱਲੋਂ ਕਹਿੰਦੇ ਅਸੀਂ ਐਕਸ਼ਨ ਲਿਖ ਕੇ ਭੇਜਤਾ ਹੈ ਕਿ ਜੋ ਅਕਾਲੀ ਦਲ ਦੇ ਕੁਝ ਲੀਡਰ ਨੇ ਜਾਂ ਬਾਦਲ ਦਲ ਆ, ਉਹਨਾਂ ਵੱਲੋਂ ਭਰਤੀਆਂ ਗਲਤ ਕੀਤੀਆਂ ਜਾ ਰਹੀਆਂ ਨੇ, ਕਹਿੰਦੇ ਜੋ ਹੁਕਮਨਾਮੇ ਹੋਣਗੇ ਉਹ ਅਸੀਂ ਇਨ ਬਿਨ ਪਾਲਣਾ ਕਰਾਂਗੇ। ਤੁਹਾਨੂੰ ਕੀ ਲੱਗਦਾ ਹੁਣ ਕੋਈ ਜਥੇਦਾਰ ਕੋਈ ਸਖਤ ਸਟੈਂਡ ਲੈ ਸਕਦੇ ਆ, ਕੋਈ ਸਖਤ ਐਕਸ਼ਨ ਇਸ ਇਨਕੁਆਇਰੀ ਰਿਪੋਰਟ ਤੇ?
ਬਿਲਕੁਲ, ਇਹ ਤਾਂ ਗਿਆਨੀ ਰਘਵੀਰ ਸਿੰਘ ਜੀ ਨੂੰ ਚਾਹੀਦਾ ਹੈ ਕਿ ਉਹਨਾਂ ਨੇ ਹੁਣ ਕਿਹੜੀ ਭੂਮਿਕਾ ਨਿਭਾਉਣੀ ਹੈ, ਫੈਸਲਾ ਉਹਨਾਂ ਸਿਰ ਹੈ ਉਹਨਾਂ ਨੇ ਜੇ ਤਾਂ ਗੁਰਬਚਨ ਸਿੰਘ ਜਥੇਦਾਰ ਵਾਲੀ ਭੂਮਿਕਾ ਨਿਭਾਉਣੀ ਹੈ ਜਿਹੜਾ ਪਿੱਛੇ ਸੀਗਾ ਬਿਨਾਂ ਮੰਗਿਆ ਮਾਫੀ, ਫਿਰ ਤਾਂ ਮਤਲਬ ਇਹ ਹਸ਼ਰ ਉਹਨਾਂ ਦਾ ਉਹਨਾਂ ਤੋਂ ਵੀ ਮਾੜਾ ਹੋਊਗਾ ਗਿਆਨੀ ਗੁਰਬਚਨ ਸਿੰਘ ਹੋਰਾਂ ਤੋਂ, ਜਾਂ ਫਿਰ ਉਹਨਾਂ ਨੇ ਸਟੈਂਡ ਲੈ ਕੇ ਇੱਕ ਸਿੱਖੀ ਸਿਧਾਂਤਾਂ ਦੇ ਹੱਕ ਵਿੱਚ ਖੜਨਾ।
ਜੀ ਜੀ। ਠੀਕ ਹੈ ਜੀ।
ਸਾਰਾ ਕੁਝ ਨੰਗਾ ਚਿੱਟਾ ਹੈਗਾ, ਕੌਣ ਬੇਈਮਾਨੀਆਂ ਕਰ ਰਿਹਾ, ਕੌਣ ਹੁਕਮਨਾਮਾ ਸਾਹਿਬ ਤੋਂ ਭੱਜ ਰਿਹਾ ਤੇ ਜੇ ਉਹਨਾਂ ਖਿਲਾਫ ਕੋਈ ਸਖਤ ਐਕਸ਼ਨ ਨਾ ਲਿਆ ਤਾਂ ਇਹਨਾਂ ਦਾ ਮਤਲਬ ਜਿਹੜਾ ਹੈਗਾ ਰੁਤਬਾ, ਫਿਰ ਰੁਤਬਾ ਹੀ ਨਹੀਂ ਰਹਿੰਦਾ, ਉਹ ਤਾਂ ਫਿਰ ਉਦਾਂ ਹੀ ਇੱਕ ਫਾਰਮੈਲਿਟੀ ਹੁੰਦੀ ਹੈ।
ਜੀ, ਜੀ ਜੀ ਬਿਲਕੁਲ।
ਕਿ ਕੌਮ ਫਿਰ, ਕਿਉਂਕਿ ਸਿੱਖ ਜਿਹੜਾ ਹੈਗਾ ਉਹ ਅਕਾਲ ਪੁਰਖ ਦਾ ਉਪਾਸਕ ਹੈ, ਗੁਰੂ ਗ੍ਰੰਥ ਸਾਹਿਬ ਦਾ ਉਪਾਸਕ ਹੈ, ਸਿਧਾਂਤ ਦਾ ਉਪਾਸਕ ਹੈ, ਉਹ ਕਿਸੇ ਸ਼ਖਸੀਅਤ ਦਾ ਉਪਾਸਕ ਨਹੀਂ ਹੈ।
ਜੀ ਜੀ
ਜਿਹੜੀ ਸ਼ਖਸੀਅਤ ਸਿਧਾਂਤ ਮੁਤਾਬਕ ਤੁਰਦੀ ਹੈ, ਸਿੱਖ ਉਹਦੇ ਨਾਲ ਖੜਦੇ ਹੈ।
ਜੀ
ਜਿਹੜੇ ਸਿਧਾਂਤ ਤੋਂ ਉਲਟ ਹੋ ਜਾਂਦੇ ਆ, ਸਿੱਖ ਉਹਨਾਂ ਦੇ ਉਲਟ ਹੋ ਜਾਂਦੇ ਆ। ਸੋ ਇਸ ਕਰਕੇ ਜਥੇਦਾਰ ਸਾਹਿਬ ਸਿਰ ਇਹ ਸਾਰੀ ਜ਼ਿੰਮੇਵਾਰੀ ਹੈ ਤੇ ਮੈਂ ਉਮੀਦ ਕਰਦਾ ਕਿ ਗੁਰੂ ਸਾਹਿਬ ਬਖਸ਼ਿਸ਼ ਕਰਨ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਉਹ ਜ਼ੁਰਤ, ਉਹ ਹਿੰਮਤ, ਹੌਸਲਾ, ਬੁੱਧੀ ਦੇਣ ਜਿਹਦੇ ਨਾਲ ਉਹ ਇੰਨਾ ਸੋਹਣਾ ਫੈਸਲਾ ਕਰਨ ਜਿਵੇਂ ਦੋ ਦਸੰਬਰ ਨੂੰ ਜਥੇਦਾਰਾਂ ਦੇ ਫੈਸਲੇ ਸਾਰੀ ਦੁਨੀਆ ਵਿੱਚ ਵਸਦੇ ਹੋਏ ਸਿੱਖਾਂ ਨੇ ਉਹਦੀ ਵੱਡੇ ਪੱਧਰ ਤੇ ਸਵਾਗਤ ਕੀਤਾ ਸੀਗਾ।
ਜੀ ਠੀਕ ਹੈ।
ਤਾਂ ਇਸ ਤਰ੍ਹਾਂ ਦੇ ਇਹ ਸੋਹਣੇ ਫੈਸਲੇ ਕਰਨ ਤਾਂ ਜੋ ਸਾਡਾ ਜਿਹੜਾ ਮਾਣ ਨਾਲ ਸਿਰ ਉੱਚਾ ਹੋਵੇ।
ਜੀ ਭਾਈ ਸਾਹਿਬ, ਪੂਰੇ ਮੁੱਦੇ ਤੇ ਤੁਸੀਂ ਕੁਝ ਹੋਰ ਜਾਣਕਾਰੀ, ਕੁਝ ਹੋਰ ਐਡ ਕਰਨਾ ਚਾਹੁੰਦੇ ਹੋ?
ਮੈਂ ਸਿਰਫ ਬੇਨਤੀ ਕਰਨੀ ਚਾਹੁੰਦਾ ਸਿੱਖ ਸੰਗਤ ਨੂੰ ਤੁਹਾਡੇ ਮਾਧਿਅਮ ਰਾਹੀਂ ਕਿ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਬਖਸ਼ਿਸ਼ ਕਰ ਦਿੱਤੀ ਹੈ। ਜਿਹੜੇ ਲੋਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਮੱਥਾ ਲਾ ਰਹੇ ਸੀਗੇ ਸਿੱਖੀ ਦੇ ਲਿਬਾਸ ਵਿੱਚ ਆ ਕੇ ਪੰਥਕ ਬਣ ਕੇ ਸਿੱਖੀ ਦੇ ਨਾਂ ਤੇ ਵੋਟਾਂ ਬਟੋਰ ਬਟੋਰ ਕੇ, ਪਰ ਸਾਡੇ ਕਾਤਲਾਂ ਨੂੰ ਡੀਜੀਪੀ ਬਣਾਉਣ ਵਾਲੇ ਲੋਕ ਅੱਜ ਨੰਗੇ ਉਹ ਕਰਤੇ ਗੁਰੂ ਗ੍ਰੰਥ ਸਾਹਿਬ ਨੇ, ਔਰ ਬੇਅਦਬੀਆਂ ਕਰਨ ਵਾਲਿਆਂ ਦੀ ਕਿਵੇਂ ਪੁਸ਼ਤ ਪਨਾਹੀ ਕਰਨ ਵਾਲੇ, ਤੇ ਜਿਹੜੀ ਸੰਗਤ ਪਿਆਰ 'ਚ ਭਿੱਜ ਕੇ ਰੋਸ ਚਾਹੁੰਦੀ ਹੈ ਉਹਦੇ ਤੇ ਡਾਂਗਾਂ ਭਰਾ ਕੇ ਗੋਲੀਆਂ ਚਲਾ ਕੇ ਸ਼ਹੀਦ ਕਰਨ ਵਾਲੇ ਉਹ ਨੰਗੇ ਕਰਤੇ।
ਜੀ, ਜੀ, ਜੀ,
ਮੈਂ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਨ ਕੋਟ ਸ਼ੁਕਰ ਕਰਦਾ ਤੇ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਤੇ ਪੂਰਾ ਪੂਰਾ ਭਰੋਸਾ ਰੱਖੀਏ ਔਰ ਆਪਣੀ ਜਿਹੜੀ ਜ਼ਿੰਮੇਵਾਰੀ ਜਿੱਥੇ ਜਿੱਥੇ ਵੀ ਦੁਨੀਆ ਭਰ ਦੇ ਵਿੱਚ ਸਿੱਖ ਬੈਠਾ ਹੈ ਉਹ ਸੋਹਣੇ ਢੰਗ ਨਾਲ ਨਿਭਾਉਣ।
ਜੀ,
ਤੇ ਜਿਹੜਾ ਰਾਜਨੀਤਿਕ ਤੌਰ ਤੇ ਵੀ ਪੰਜਾਬ ਕਿਉਂਕਿ ਸਿੱਖਾਂ ਦਾ ਗੜ੍ਹ ਹੈ ਸਿੱਖੀ ਦਾ ਧੁਰ ਹੈ, ਤਾਂ ਪੰਜਾਬ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਪਾਰਟੀ ਦੀ ਲੋੜ ਹੈਗੀ ਹੈ।
ਜੀ,
ਭਾਵੇਂ ਮੇਰਾ ਕੋਈ ਰਾਜਨੀਤਿਕ ਫੀਲਡ ਨਹੀਂ ਹੈ ਪਰ ਫਿਰ ਵੀ ਮੈਂ ਇਹ ਮਹਿਸੂਸ ਕਰਦਾ ਕਿ ਇੱਕ ਖੇਤਰੀ ਪਾਰਟੀ ਜਿਹੜੀ ਪੰਜਾਬ ਪੱਖੀ ਪਾਰਟੀ ਹੈ ਉਹ ਹੋਣੀ ਚਾਹੀਦੀ ਹੈ।
ਜੀ, ਜੀ,
ਉਹਦੇ ਲਈ ਜਿਹੜੇ ਇਸ ਕਿਸਮ ਦੇ ਬੰਦੇ ਨੇ ਸੂਝ ਵਾਲੇ, ਉਹ ਜ਼ਰੂਰ ਹੰਭਲਾ ਮਾਰਨ।
ਬਿਲਕੁਲ ਠੀਕ ਹੈ ਭਾਈ ਮਾਝੀ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਇੱਥੇ ਹੁਣ ਗਿਆਨੀ ਰਘਵੀਰ ਸਿੰਘ ਜੀ ਨੂੰ ਜ਼ਰੂਰ ਕੋਈ ਨਾ ਕੋਈ ਸਖਤ ਸਟੈਂਡ ਲੈਣਾ ਚਾਹੀਦਾ, ਕਿਉਂਕਿ ਕਮੇਟੀ ਜੋ ਚਾਰ ਸੱਤ ਮੈਂਬਰੀ ਕਮੇਟੀ ਵਿੱਚੋਂ ਪੰਜ ਮੈਂਬਰ ਜੋ ਹੁਣ ਰਹਿ ਗਏ ਨੇ, ਉਹਨਾਂ ਨੇ ਆਪਣੀ ਰਿਪੋਰਟ ਵੀ ਭੇਜ ਦਿੱਤੀ ਗਈ ਹੈ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਆਪਣੀ ਰਿਪੋਰਟ ਵਿੱਚ ਇਹ ਲਿਖਿਆ ਕਿ ਅਕਾਲੀ ਦਲ ਜੋ ਬਾਦਲ ਧੜਾ ਹੈ ਉਹ ਮੈਂਬਰਸ਼ਿਪ ਡਰਾਈਵ ਗਲਤ ਤਰੀਕੇ ਨਾਲ ਚਲਾ ਰਿਹਾ, ਗਲਤ ਤਰੀਕੇ ਨਾਲ ਭਰਤੀਆਂ ਕਰ ਰਿਹਾ, ਜੋ ਕਿ ਦਸੰਬਰ ਦੋ ਨੂੰ ਹੁਕਮਨਾਮੇ ਹੋਏ ਸਨ ਅਕਾਲ ਤਖਤ ਸਾਹਿਬ ਤੋਂ, ਬਿਲਕੁਲ ਉਸ ਦੇ ਅਗੇਂਸਟ ਜਾ ਕੇ ਕਰ ਰਹੇ ਨੇ। ਤਾਂ ਆਉਣ ਵਾਲਾ ਸਮੇਂ ਵਿੱਚ ਦੇਖਦੇ ਹਾਂ ਜੀ ਕਿ ਕੀ ਇਸ ਪੂਰੇ ਇਨਸੀਡੈਂਟ ਵਿੱਚ ਜਥੇਦਾਰ ਸਾਹਿਬ ਵੱਲੋਂ ਕੀ ਸਟੈਂਡ ਲਏ ਜਾਂਦੇ ਨੇ, ਕਿਉਂਕਿ ਜੋ ਇਹ ਐਸਜੀਪੀਸੀ ਪ੍ਰਧਾਨ ਵੱਲੋਂ ਵੀ ਅਸਤੀਫੇ ਦੇਣੇ ਆ ਉਹ ਵੀ ਇੱਕ ਬਹੁਤ ਹੀ ਮੰਦਭਾਗਾ ਹੈ। ਤੇ ਸਾਰੇ ਇਨਸੀਡੈਂਟ ਵਿੱਚ ਤੇ ਜੋ ਵੀ ਹੋਵੇਗਾ ਤੁਹਾਨੂੰ ਉਸ ਸੰਬੰਧੀ ਸਾਰੀ ਜਾਣਕਾਰੀ ਦਿੰਦੇ ਰਵਾਂਗੇ। ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।